ਜਾਇ ਕਰਨ ਵਾਲੇ 100 ਕਿਸਾਨਾਂ ਨੂੰ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੇ ਕੀਤਾ ਸਨਮਾਨ ਸਿੱਧੀ ਬਜਾਈ ਕਰਨ ਵਾਲੇ ਕਿਸਾਨਾਂ ਨੂੰ ਹੀਰੋ ਦਾ ਦਿੱਤਾ ਦਰਜਾ ਅੱਜ ਅਦਾਸੀ ਕਿਸਾਨ 2024 ਦੌਰਾਨ ਚੌਨੇ ਦੀ ਪਰਾਲੀ ਨੂੰ ਬਿਨਾਂ ਅੱਗ ਲਗਾਏ ਕਣਕ ਦੀ ਸਿੱਧੀ ਬਜਾਈ ਕਰਨ ਵਾਲੇ ਛੋਟੇ ਸਿਮਾਤ ਕਿਸਾਨਾਂ ਨੂੰ ਅੱਜ ਅੰਮ੍ਰਿਤਸਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਵਨ ਵਿਖੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਦੀ ਅਗਵਾਈ ਦੇ ਮੌਕੇ ਸਨਮਾਨਿਤ ਕੀਤਾ ਗਿਆ ਅਤੇ ਕਿਸਾਨਾਂ ਨੂੰ ਹੀਰੋ ਕਿਸਾਨ ਦਾ ਦਰਜਾ ਦਿੱਤਾ ਗਿਆ ਇਨਾਮ ਦੇ ਤੌਰ ਤੇ ਨਾਲ 1000 ਰੁਪਏ ਦਾ ਚੈੱਕ ਵੀ ਦਿੱਤਾ ਗਿਆ ਉਥੇ ਹੀ ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਤੇ ਅੰਮ੍ਰਿਤ ਸਰਦੀ ਡਿਪਟੀ ਕਮਿਸ਼ਨਰ ਸਾਖੀਸਾਨੀ ਨੇ ਕੀ ਕਿਹਾ ਤੁਸੀਂ ਵੀ ਸੁਣੋ ਜਿਹੜਾ ਅੱਜ ਇੱਥੇ ਜਿਹੜਾ ਪ੍ਰਬੰਧ ਕੀਤਾ ਗਿਆ ਕਿ ਜਿਹੜਾ ਕੈਂਪ ਇਹ ਲਗਾਇਆ ਕਿ ਸਾਨੂੰ ਜਿੰਨੇ ਸਨਮਾਨਿਤ ਕੀਤਾ ਗਿਆ ਜਿੰਨਾ ਪ੍ਰਿਆਲੀ ਨਹੀਂ ਸਾੜੀ ਕਿਵੇਂ ਦੇਖਦੇ ਹੋ ਕਿ ਜਿਹੜਾ ਅੱਗੇ ਤੋਂ ਕਿਸਾਨ ਜਿਹੜਾ ਅਜਿਹੇ ਨਾ ਕੋ ਨੂੰ ਪੀਪਲ ਬੰਦ ਜਿਹੜੇ ਕੀਤਾ ਜਾ ਰਿਹਾ ਪ੍ਰਸ਼ਾਸਨ ਇਸ ਵਾਰੀ ਜੋ ਹੈ ਸਾਡੀ ਫਾਇਰ ਦੇ ਜਿਹੜੇ ਇਨਸੀਡੈਂਟਸ ਹੈਗੇ ਆ ਕਾਫੀ ਘਟੇ ਹੈਗੇ 53% ਦੀ ਸਾਡੀ ਘਾਟ ਹੋਈ ਹੈ ਲਾਸਟ ਈਅਰ ਨਾਲੋਂ ਨਾਲੇ ਇਸ ਸਾਲ ਅਸੀਂ ਕਾਲ ਸੈਂਟਰ ਸੈਟਅਪ ਕੀਤਾ ਸੀਗਾ ਕਿ ਮਸ਼ੀਨਰੀ ਜਿਹੜੀ ਹੈ ਹਰੇਕ ਨੂੰ ਪਹੁੰਚ ਸਕੇ ਅਸੀਂ ਐਕਚੁਅਲੀ ਇਹ ਵੀ ਟਰਾਈ ਕਰ ਰਹੇ ਸੀਗੇ ਕਿ ਕਾਫੀ ਫਾਰਮਰਸ ਚਾਹੁੰਦੇ ਕਿ ਐਕਸੀਟੋ ਜਿਹਦਾ ਮਤਲਬ ਹੈ ਕਿ ਬੈਲਰ ਰਾਹੀਂ ਉਹਨਾਂ ਦੀ ਜਿਹੜੀ ਜਿਹੜੀ ਖੇਤ ਨੇ ਉਹ ਖਾਲੀ ਕੀਤੇ ਜਾਣ ਬਟ ਜਿਹੜੀ ਇਨਸੀਟੂ ਹੈ ਉਹਦੇ ਨਾਲ ਪਰਾਲੀ ਰਲ ਜਾਂਦੀ ਹੈ ਵਿੱਚ ਖੇਤ ਦੇ ਵਿੱਚ ਤੇ ਉਹਦੀ ਜਿਹੜੀ ਉਪਜਾਊ ਸ਼ਕਤੀ ਹੈ ਉਹ ਵੀ ਵੱਧਦੀ ਹੈ ਖੇਤਾਂ ਦੇ ਵਿੱਚ ਲੇਕਿਨ ਕੁਝ ਕਿਸਾਨ ਜਿਹੜੇ ਸਾਡੇ ਛੋਟੇ ਕਿਸਾਨ ਸੀਗੇ ਢਾਈ ਏਕੜ ਤੋਂ ਘੱਟ ਉਹਨਾਂ ਕੋਲ ਜ਼ਮੀਨ ਸੀਗੀ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਸੀਗਾ ਕਿ ਸਾਡੇ ਕੋਲ ਜਿਹੜੇ ਵੱਡੇ ਸੰਦ ਹੈ ਉਹਨੂੰ ਖਿੱਚਣ ਲਈ ਜਿਹੜੇ ਟਰੈਕਟਰ ਹੈਗੇ ਆ ਉਹਨਾਂ ਦਾ ਜਿਹੜੀ ਤੇਲ ਦੀ ਖਪਤ ਹੈ ਜਾਂ ਹੋਰ ਵੀ ਇਦਾਂ ਦੀ ਜਿਹੜੀ ਸਾਡੇ ਕਾਸਟ ਹੈਗੇ ਆ ਉਹ ਕਾਫੀ ਪੈ ਜਾਂਦੇ ਹੈਗੇ ਆ ਬਟ ਅਸੀਂ ਕਰਨਾ ਚਾਹੁੰਨੇ ਆ ਕਿ ਪਰਾਲੀ ਵਿੱਚ ਰਲਾਈ ਉਹਨਾਂ ਨੂੰ ਅਸੀਂ 100 ਇਦਾਂ ਦੇ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਅਸੀਂ ਇਹ ਆਈਡੀਆ ਫਲੋਟ ਕੀਤਾ ਕਿ 100 ਇਦਾਂ ਦੇ ਛੋਟੇ ਤੇ ਮਾਰਜਨਲ ਕਿਸਾਨਾਂ ਨੂੰ ਅਸੀਂ ਇਹ ਹੈਲਪ ਮੁਹੱਈਆ ਕਰਾਈਏ ਕਿ ਪਰ ਏਕੜ ਅਸੀਂ ਫਿਰ ਉਹਨਾਂ ਨੂੰ ਜੋ ਉਹਨਾਂ ਦੀ ਖਪਤ ਤੇ ਪੈਸਾ ਆਇਆ ਹੈਗਾ ਹੈ ਤੇਲ ਦਾ ਜਾਂ ਉਹਦਾ ਉਹਦਾ ਅਸੀਂ ਵੈਰੀਫਿਕੇਸ਼ਨ ਕਰਨ ਉਪਰੰਤ ਉਹਨਾਂ ਨੂੰ ਅੱਜ ਟੈਕਸ ਵੀ ਦਿੱਤੇ ਹੈਗੇ ਆ ਤੇ ਉਹ ਉਹਨਾਂ ਨੂੰ ਹੀਰੋ ਸਨਮਾਨ ਹੀਰੋ ਕਿਸਾਨ ਸਨਮਾਨ ਵੀ ਦਿੱਤਾ ਹੈਗਾ ਸੋ ਇਹਨਾਂ ਨੇ ਅੱਜ ਜਿੱਦਾਂ ਸਾਰਿਆਂ ਨੇ ਇੱਕ ਇੱਕ ਤਰ੍ਹਾਂ ਪਲੇਜ ਵੀ ਇਹ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੇ ਨਹੀਂ ਸਾੜਨੀ ਹੈਗੀ ਹੈ ਤੇ ਮੈਨੂੰ ਲੱਗਦਾ ਕਿ ਜੇ ਜਦੋਂ ਆਪਾਂ ਕਿਸਾਨਾਂ ਨਾਲ ਆਪਣੀ ਬਾਤचीत ਕਰਦੇ ਰਹਿੰਦੇ ਤਾਂ ਸਾਨੂੰ ਫੀਡਬੈਕ ਮਿਲਦਾ ਰਹਿੰਦਾ ਕਿ ਹੋਰ ਅਸੀਂ ਕਿਸ ਤਰੀਕੇ ਨਾਲ ਇਹਨੂੰ ਬਿਹਤਰ ਕਰ ਸਕਦੇ ਹਾਂ ਤਾਂ ਕਾਫੀ ਫਰਕ ਪਿਆ ਹੈਗਾ ਪਿਛਲੇ ਸਾਲਾਂ ਤੋਂ ਤੁਸੀਂ ਦੇਖ ਸਕਦੇ ਹੋ ਤੇ ਇਸ ਵਾਰੀ 65% ਦੇ ਕਰੀਬ ਇਨਸੀਟੂ ਮੈਨੇਜਮੈਂਟ ਹੋਈ ਹੈ ਅੰਮ੍ਰਿਤਸਰ ਦੇ ਵਿੱਚ ਜੋ ਕਿ ਕਾਫੀ ਵਧ ਕੇ ਹੈ ਲਾਸਟ ਈਅਰ ਅਰਾਊਂਡ 48% ਦੇ ਕਰੀਬ ਹੋਈ ਸੀ ਕਿ ਇਸ ਵਾਰੀ ਕਾਫੀ ਹੋਈ ਹੈਗੀ ਹੈ ਸੋ ਅਸੀਂ ਇਹੀ ਚਾਹਨੀ ਹੈ ਕਿ ਵੱਧ ਤੋਂ ਵੱਧ ਜਿਹੜੀ ਇਹ ਪ੍ਰਕਿਰਿਆ ਹੈਗੀ ਹੈ ਉਹ ਅਡਾਪਟ ਹੋਵੇ ਕਿਸਾਨਾਂ ਨੂੰ ਉਹਦਾ ਲਾਭ ਵੀ ਮਿਲੇ ਇਸ ਤੋਂ ਇਲਾਵਾ ਅਸੀਂ ਇਹ ਵੀ ਚਾਹ ਰਹੇ ਹਾਂ ਕਿ ਕ੍ਰੌਪ ਡਾਈਵਰਸੀਫਿਕੇਸ਼ਨ ਵਾਲਾ ਸੀ ਧਿਆਨ ਦੇਈਏ ਅਸੀਂ ਕੁਝ ਲੇਡੀਜ਼ ਨੂੰ ਫੁੱਲਾਂ ਦੀ ਕਾਸ਼ਤ ਦੇ ਵਿੱਚ ਟ੍ਰੇਨ ਕੀਤਾ ਹੈ 셀ਫ ਹੈਲਪ ਗਰਪਸ ਨੂੰ ਸੋ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਜਿਹੜੀ ਪੰਚਾਇਤੀ ਜ਼ਮੀਨ ਹੈ ਸੈਲਫ ਹੈਲਪ ਗਰੁੱਪ ਸੇ ਰਾਹੀ ਉੱਥੇ ਫੁੱਲਾਂ ਦੀ ਕਾਸ਼ਤ ਕਰਾਈ ਜਾਵੇ ਜਿਹੜੇ ਕਿ ਫੁੱਲਾਂ ਦੀ ਕਾਸ਼ਤ ਐਜ਼ ਅ ਫਾਰਮਰ ਨਹੀਂ ਕਰਨਾ ਚਾਹੁੰਦੇ ਲੇਕਿਨ ਐਜ਼ ਅ ਸਰਵਿਸ ਦੇਣਾ ਚਾਹੁੰਦੇ ਹੈ ਗਾਰਡਨਰ ਦੇ ਰਾਹੀਂ ਜਾਂ ਲੈਂਡਸਕੇਪਿੰਗ ਸਕਿੱਲਸ ਰਾਹੀਂ ਕਿਉਂਕਿ ਅੰਮ੍ਰਿਤਸਰ ਦੇ ਵਿੱਚ ਕਾਫੀ ਟੂਰਿਜ਼ਮ ਦਾ ਹੈਗਾ ਹੈ ਸਕੋਪ ਕਾਫੀ ਹੋਟੈਲਸ ਵੀ ਇੱਥੇ ਹੈਗੀਆਂ ਲੈਂਡਸਕੇਪਿੰਗ ਵੀ ਕਾਫੀ ਲੋਡ ਹੁੰਦੀ ਹੈ ਸੋ ਅਸੀਂ ਉਹਨਾਂ ਨੂੰ ਉਹ ਟ੍ਰੇਨਿੰਗ ਵੀ ਦਿੱਤੀ ਹੈਗੀ ਹੈ ਸੋ ਅਸੀਂ ਇਹ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜੇ ਸਾਡੇ ਅ ਇੱਥੇ ਯੂਥ ਹੈਗੀ ਐ ਜਾਇ ਜੋ ਵੀ ਆਪਣਾ ਵੱਧ ਤੋਂ ਵੱਧ ਕੈਪੇਬਿਲਿਟੀ ਦੇ ਅਨੁਸਾਰ ਕਰ ਸਕਦੇ ਅਸੀਂ ਉਹਨਾਂ ਨੂੰ ਐਦਾ ਦਾ ਵਾਤਾਵਰਣ ਤੇ ਮਾਹੌਲ ਦੇਈਏ ਟ੍ਰੇਨਿੰਗ ਦੇਈਏ ਸਕਿੱਲ ਦੇਈਏ ਕਿ ਉਹ ਆਪਣੇ ਆਪ ਦੀ ਜਿਹੜੀ ਕੈਪੇਬਿਲਿਟੀ ਜਿਹੜੀ ਸ਼ਮਤਾ ਹੈ ਉਹ ਵੱਧ ਤੋਂ ਵੱਧ ਅੱਗੇ ਉਹ ਹੁਨਰ ਆ ਸਕੇ ਤੇ ਉਹਨਾਂ ਨੂੰ ਉਹਨਾਂ ਦਾ ਉਹਨਾਂ ਦੇ ਬੱਚਿਆਂ ਦੇ ਭਵਿੱਖ ਲਈ ਫਾਇਦਾ ਹੋ ਸਕੇ ਮੈਂ ਪ੍ਰਸ਼ਾਸਨਰ ਵੱਲੋਂ ਸਰਕਾਰ ਵੱਲੋਂ ਜ਼ਿਲ੍ਹਾ ਪੱਧਰ ਤੇ ਤਾਂ ਇਹ ਸਮਾਗਮ ਹੁੰਦੇ ਰਹਿੰਦੇ ਨੇ ਪਰ ਜਿਹੜੇ ਪਿੰਡ ਦੇ ਸਰਪੰਚਾਂ ਪੰਚਾਇਤਾਂ ਨੂੰ ਤਾਂ ਕਹਿੰਦਾ ਕਿ ਪਿੰਡੂ ਪੱਧਰ ਤੇ ਵੀ ਅਜਿਹੇ ਸਮਾਗਮ ਹੋਣ ਚਾਹੀਦੇ ਤਾਂ ਜੋ ਵੱਧ ਤੋਂ ਵੱਧ ਕਿਸਾਨਾਂ ਨੂੰ ਐਕਚੁਅਲੀ ਇਹ ਐਸੀ 100 ਜਿਹੜੇ ਫਾਰਮਰ ਪੂਰੇ ਜ਼ਿਲ੍ਹੇ ਦੇ ਚੂਜ਼ ਕੀਤੇ ਹੈਗੇ ਆ ਤੇ ਇਹ ਸਮਾਗਮ ਸਿਰਫ ਸਰਟੀਫਿਕੇਟ ਦੇਣ ਦਾ ਨਹੀਂ ਸੀਗਾ ਜਿੱਦਾਂ ਮੈਂ ਦੱਸਿਆ ਸੀ ਉਹਨਾਂ ਨੂੰ ਮੋਨਿਟਰੀ ਹੈਲਪ ਤੇ ਬੈਨੀਫਿਟ ਹੈਲਪ ਵੀ ਕੀਤੀ ਹੈਗੀ ਫਾਈਨੈਂਸ਼ੀਅਲ ਹੈਲਪ ਵੀ ਕੀਤੀ ਹੈਗੀ ਤੇ ਇਹ ਪਹਿਲੀ ਵਾਰੀ ਹੋ ਰਿਹਾ ਹੈ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਸੈਕੰਡਲੀ ਅਸੀਂ ਇਨ ਫੈਕਟ ਹੁਣ ਜਦੋਂ ਹੁਣ ਸਾਡੇ ਆ ਆਏ ਹੈਗੇ ਜਦੋਂ ਇਹ ਸੀਜ਼ਨ ਚੱਲਦਾ ਸੀਗਾ ਅਸੀਂ ਉਹਨਾਂ ਦੀ ਕਾਫੀ ਵੀ ਮਦਦ ਦਿੱਤੀ ਸੀਗੀ ਜਿਹੜੇ ਨਵੇਂ ਚੁਣੇ ਸਰਪੰਚ ਸੀਗੇ ਕਿ ਤੇ ਅਸੀਂ ਇਹਨਾਂ ਦੀ ਟ੍ਰੇਨਿੰਗ ਵੀ ਜਿਹੜੀ ਸਪੈਸ਼ਲੀ ਔਰ ਵਿਮਨ ਸਰਪੰਚ ਆਈ ਹੈਗੇ ਅਸੀਂ ਸਪੈਸ਼ਲੀ ਟ੍ਰੇਨਿੰਗ ਵੀ ਕਰਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਜਿਹੜੀ ਮਸ਼ੀਨਰੀ ਹੈ ਪੰਚਾਇਤ ਵੀ ਲੈ ਸਕਦੀਆਂ ਨੇ ਉਹਦੇ ਤੇ ਪ੍ਰੋਪਰ ਸਬਸਿਡੀ ਹੈ 80% ਦੀ ਸਬਸਿਡੀ ਹੈ ਸੋ ਅਸੀਂ ਥੈਦਰ ਪੰਚਾਇਤ ਇੱਕ ਬਹੁਤ ਹੀ ਇੰਪੋਰਟੈਂਟ ਤੇ ਬਹੁਤ ਜ਼ਰੂਰੀ ਇੱਕ ਜ਼ਰੀਆ ਹੈ ਜਿਹਦੇ ਨਾਲ ਇਹ ਪ੍ਰੋਬਲਮ ਦਾ ਹੱਲ ਹੋ ਸਕਦਾ ਹੈ ਤੁਸੀਂ ਅਸੀਂ ਉਸ ਚੀਜ਼ ਨੂੰ ਜ਼ਰੂਰ ਹੋਣਾ ਥਰੂ ਕਰਾ ਰਹੇ ਹੈ। ਥੈਂਕ ਯੂ। ਥੈਂਕ ਯੂ। ਹੋ ਰਹੀ ਆ ਵਾਤਾਵਰਨ ਖਰਾਬ ਹੋ ਰਿਹਾ ਵਾ। ਇਸ ਕਰਕੇ ਮੈਂ ਤੇ ਇਹੀ ਸਾਰੇ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਵੱਧ ਚੜ ਕੇ ਉਪਰਾਲਾ ਕਰੇ। ਅਤੇ ਕਿਸਾਨ ਵੀਰਾਂ ਨੂੰ ਇਹ ਆ ਵੀ ਵੇਖੋ ਵੇਖੀ ਨਹੀਂ ਆ ਆਪਣਾ ਮਨ ਬਣਾ ਲੈਣਾ। ਮਨ ਬਣਾ ਕੇ ਆਪਣਾ ਵੀ ਇਹ ਜਿਹੜੀ ਮੱਲੜਿਆ ਨਾ ਵਿੱਚ ਵਿੱਚ ਅਸੀਂ ਕਰਦੇ ਆਂ ਤੇ ਸਾਡਾ ਝਾੜ ਝੋਨੇ ਦਾ ਕਣਕ ਦਾ ਜਿਹੜੀ ਫਸਲ ਪੀਜਾਂਗੇ ਡੇੜਾ ਹੁੰਦਾ। ਮੈਂ 2006 ਦਾ ਕੰਮ ਕਰ ਲਿਆ ਏ ਮੈਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਇਹਦੇ ਵਿੱਚ ਮੇਰਾ ਕੈਂ ਦਾ ਭਾਅ ਵੀ ਖਾਦਾ ਅਧੀਆਂ ਹੋ ਗਈਆਂ ਹੁਣ ਅਧੀਆਂ ਹੋ ਗਈਆਂ ਜ਼ਹਿਰਾਂ ਮੁਕਤ ਹੋ ਗਿਆ ਮੈਂ ਜ਼ਹਿਰ ਵੀ ਨਹੀਂ ਪੈਂਦੀ ਜੇ ਆਪਾਂ ਵਿੱਚ ਇਹਦੇ ਜੂਰੀਆ ਪਾਵਾਂਗੇ ਦੂਜਾ ਤੀਜਾ ਪਾਵਾਂਗੇ ਇਹਦੇ ਵਿੱਚ ਫਿਰ ਜ਼ਹਿਰਾਂ ਪੈਂਦੀਆਂ ਵਾ ਜਦੋਂ ਆਪਾਂ ਜੂਰੀਆ ਨਹੀਂ ਪਾਉਂਦੇ ਸਾਨੂੰ ਖਾਦਾ ਨਹੀਂ ਪਾਉਂਦੇ ਤੇ ਸੁੰਡੀ ਨਹੀਂ ਆਉਂਦੀ ਜੇਕਰ ਜ਼ਹਿਰਾਂ ਜੂਰੀਆ ਪਾਵਾਂਗੇ ਤੇ ਨਾਈਟ੍ਰੋਜਨ ਪਾਵਾਂਗੇ ਤੇ ਇਹ ਸੁੰਡੀ ਆਉਂਦੀ ਆ ਪੂੜਾ ਪੱਤਾ ਹੋ ਜਾਂਦਾ ਵਾ ਇਹ ਕਰਕੇ ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ ਇਹ ਖਾਦਾਂ ਤੋਂ ਪਛਾਣ ਹਟ ਕੇ ਮੱਲੜ ਵਿੱਚ ਪੈਲੀ ਦੇ ਮਲਾ ਕੇ ਅਤੇ ਰੂੜੀ ਘਟਾ ਪਾ ਕੇ ਫਸਲਾਂ ਆਪਣੀਆਂ ਤਿਆਰ ਕਰਨ ਆਰਗੈਨਿਕ ਮੈਟਰ ਜਿਹੜਾ ਵਾ ਪੂਰਾ ਹੋ ਜਵੇ ਤੇ ਸਾਨੂੰ ਕਿਹੇ ਚੀਜ਼ ਦੀ ਲੋੜ ਨਹੀਂ ਪੈਂਦੀ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਹਾਂ ਹਰ ਇੱਕ ਕਿਸਾਨ ਵੀ ਰੂ ਠੀਕ ਅੱਜ ਸਾਡੇ ਸੀਆਪ ਅਮਰਸਰ ਦੇ ਸਾਡੇ ਖੇਤੀਬਾੜੀ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਪ੍ਰਦੂਸ਼ਣ ਕ 控制 ਕਰਨ ਲਈ ਇੱਕ ਪ੍ਰੋਗਰਾਮ ਜਿਹੜਾ 42 ਨੂੰ ਵਾਇ ਜਿਹੜੇ ਕਿਸਾਨਾਂ ਨੇ 42 ਨਹੀਂ ਸਾੜੀ ਹਾਂਜੀ ਉਹਨਾਂ ਕਿਸਾਨਾਂ ਨੂੰ ਡੀ ਸਾਹਿਬ ਨੇ ਇੱਕ ਉਹਨਾਂ ਦਾ ਸਨਮਾਨ ਸਮਾਦੋ ਹੀ ਦੇਉ ਖਿਤਾਬ ਜਿਹੜਾ ਉਹਨਾਂ ਨੂੰ ਦਿੱਤਾ ਉਹਨਾਂ ਦੀ ਮਾਇਕ ਮਤ ਵੀ ਕੀਤੀ ਆ ਔਰ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਪ੍ਰੋਗਰਾਮ ਆ ਦੇਖਣ ਨੂੰ ਭਾਵੇਂ ਛੋਟਾ ਲੱਗਦਾ ਪਰ ਇਹਦਾ ਮੰਤਵ ਜਿਹੜਾ ਬਹੁਤ ਵੱਡਾ ਆ ਉਹ ਬਹੁਤ ਵੱਡਾ ਅਸਰ ਪਾਊਗਾ ਸੋ ਮੈਂ ਪਹਿਲਾਂ ਤੇ ਡੀ ਸਾਹਿਬ ਦਾ ਸਾਦੇ ਅਫਸਰ ਦਾ ਧੰਨਵਾਦ ਕਰਦਾ ਉਹਨਾਂ ਨੇ ਇੱਡਾ ਚੰਗਾ ਪ੍ਰੋਗਰਾਮ ਜਿਹੜਾ ਕੀਤਾ ਉਸ ਮੈਂ ਨਾਲ ਹੀ ਸਾਦੇ ਆਪਣੇ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਸਭ ਨੂੰ ਜਿਹੜਾ ਪੜਾਣੀ ਨੂੰ ਅੱਗ ਲਾਉਣ ਤੋਂ ਜਿਹੜਾ ਸੋਚ ਕਰਨਾ ਚਾਹੀਦਾ ਅੱਗ ਲਾਉਣ ਨਾਲ ਸਾਡੇ ਵਾਤਾਵਰਣ ਦਾ ਜਿਹੜਾ ਬਹੁਤ ਸਤਿਆਨਾਸ਼ ਹੁੰਦਾ ਬੜੀਆਂ ਬਿਮਾਰੀਆਂ ਨੂੰ ਆਪਾਂ ਆਪ ਹੀ ਜਨਮ ਦੇ ਦਿੰਦੇ ਆ ਉਹਦੇ ਵਾਸਤੇ ਮੈਂ ਸਭ ਨੂੰ ਅਪੀਲ ਕਰੂੰਗਾ ਕਿ ਜੇ ਆਪਾਂ ਇਹ ਕੰਮ ਜਿਹੜਾ ਬੰਦ ਕਰੀਏ ਸੋ ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਸੀਗਾ ਚੰਗਾ ਸੀਗਾ ਚੰਗਾ ਸੁਨੇਹਾ ਜਿਹੜਾ ਡੀ ਸਾਹਿਬ ਦੀ ਗਵਾਈ ਵਿੱਚ ਸਾਡੇ ਅਫਸਰ ਨੇ ਸਾਰੇ ਲੋਕਾਂ ਨੂੰ ਜਿਹੜਾ ਦਿੱਤਾ بس ਇਹ ਇਹ ਅੱਜ ਦੱਸ ਦਿਆ ਸੀਗਾ ਕਿ ਆਪਾਂ ਪਲਾਲੀ ਨੂੰ ਜਿਹੜੀ ਉਹ ਅਗਦੀ ਜਾਊ ਸ਼ਕਤੀ ਵੀ ਘਟਦੀ ਹੈ ਜੀ ਜ਼ਮੀਨ ਦੀ ਜਿਹੜੀ ਪਲਾਲੀ ਨਾਲ ਨਾ ਨਾ ਆਪ ਜਾਊ ਸ਼ਕਤੀ ਤੇ ਘਟਦੀ ਘਟਦੀ ਸਾਡੇ ਸਰੀਰ ਤੇ ਕਿੰਨਾ ਅਸਰ ਪਾਉਂਦਾ ਧੂਆਂ ਸਭ ਤੋਂ ਖਤਰਨਾਕ ਧੂਆਂ ਹੁੰਦਾ ਜਿਹੜਾ ਪਲਾਲੀ ਦਾ ਧੂਆਂ ਹੁੰਦਾ ਸਮਝਦੇ ਇੱਕ ਦੀ ਗੱਲ ਸਾਡੇ ਰੁੱਖ ਸਰ ਜਾਂਦੇ ਆ ਬਹੁਤ ਕੁਝ ਬਹੁਤ ਹੀ ਨੁਕਸਾਨ ਹੀ ਨੁਕਸਾਨ ਆ ਫਾਇਦਾ ਕੋਈ ਨਹੀਂ ਸੋ ਇਸ ਕਰਕੇ ਮਤਲਬ ਕਿਸਾਨ ਇਹਨੂੰ ਸੜ ਨਾ ਸਰਕਾਰ ਨੇ ਬੜੀਆਂ ਸਬਸਿਡੀਆਂ ਦਿੱਤੀਆਂ ਬੜੇ ਸੰਦ ਦਿੱਤੇ ਆ ਬਹੁਤ ਕੁਝ ਕਰੀ ਸਰਕਾਰ ਸੋ ਇਸ ਕਰਕੇ ਆਪਾਂ ਨੂੰ ਸਰਕਾਰ ਦਾ ਸਹਿਯੋਗ ਕਰਨਾ ਚਾਹੀਦਾ ਆਪਣੇ ਆਪ ਦਾ ਸਹਿਯੋਗ ਕਰਨਾ ਚਾਹੀਦਾ ਇਹ ਇਹ ਆਪਣਾ ਸਾਡਾ ਆਪਣਾ ਫਰਜ਼ ਹੈ ਕਿ ਆਪਾਂ ਆਪਣੇ ਵਾਤਾਵਰਣ ਨੂੰ ਠੀਕ ਰੱਖੀਏ ਮੇਰੇ ਕੋਲ ਯਾਦ ਕਿੰਨੀ ਨਿਸ਼ਾਨ ਲਗਾਤਾਰ ਜਿਹੜੇ ਕਿ ਅੱਗ ਲੱਗਾਂਦੇ ਹੋਏ ਦਿਖਾਈ ਦਿੱਤੇ ਸੀ ਇਸ ਸੀਜ਼ਨ ਵਿੱਚ ਵੀ ਨਹੀਂ ਆਪਾਂ ਦੇਖੋ ਦੇਖੋ ਪਿਛਲੇ ਸਾਲ 1573 ਸੀਗੇ ਅੱਜ ਕਾ 750 ਦੇ ਕਰੀਬ ਰਹਿ ਗਿਆ ਹੱਦ ਤੋਂ ਵੀ ਥੱਲੇ ਆ ਗਿਆ ਅਗਲੀ ਵਾਰ ਆਪਾਂ ਪੜਾ ਲਾ ਕਰਾਂਗੇ ਤਾਂ ਹੋਰ ਥੱਲੇ ਆ ਜਾਊਗਾ ਡੇ ਟੂ ਡੇ ਬਲ ਸਵਸਿਆ ਜਿਹੜੀ ਹਾਲ ਹੁੰਦੀ ਜਾਦੀ ਹੈ ਕੋਈ ਗੱਲ ਨਹੀਂ ਏਡੀ ਦੀ ਸਰ ਕਈ ਪਿੰਡਾਂ ਦੇ ਸ਼ਿਕਾਇਤ ਹੁੰਦੀ ਹੈ ਕਿ ਸਰਕਾਰ ਵੱਲੋਂ ਪ੍ਰੋਪਰ ਮਸ਼ੀਨਰੀ ਨਹੀਂ ਪਹੁੰਚਦੀ ਮਜਬੂਰੀ ਚ ਜਿਹੜੀ ਅੱਕ ਲਾਉਣੀ ਪੈਂਦੀ ਹੈ ਮੈਨੂੰ ਲੱਗਦਾ ਵੀ ਇਹ ਕਿਤੇ ਕਿਤੇ ਇੱਕ ਦੋ ਪਸੰਦ ਭਾਵੇਂ ਕਿਤੇ ਹੋਵੇ ਪਰ ਸਰਕਾਰ ਨੇ ਮੈਂ ਵੀ ਐਗਰੀਕਲਚਰ ਮਿਨਿਸਟਰ ਹਾਂ ਹਮੇਸ਼ਾ ਹੀ ਮਤਲ ਜਿਹੜਾ ਉਹਦਾ ਅਰਗਲਾ ਸਹੀ ਟਾਈਮ ਦੇ ਉੱਤੇ ਸੰਦ ਜਿਹੜੇ ਦਿੱਤੇ ਆ ਪਰ ਕਈ ਥਾਵਾਂ ਤੇ ਪ੍ਰੋਬਲਮ ਆ ਜਾਂਦੀ ਜਿੱਦਾਂ ਆਪਾਂ ਪੰਚਾਇਤ ਨੂੰ ਦੇ ਦਿੰਦੇ ਆ ਉਹ ਪਿੰਡਾਂ ਦੀ ਧੜੇਬਾਜੀ ਏਦਾਂ ਦੀ ਹੁੰਦੀ ਆ ਕਿ ਉਹ ਕਈ ਵਾਰ ਕਈ ਮਸ਼ੀਨ ਮਿਲਦੀ ਮਿਲਦੀ ਤੁਹਾਨੂੰ ਲੇਟ ਸੋ ਮੈਂ ਅਤੇ ਕਦੇ ਵੀ ਐਤਕਾ ਵੀ ਕੀਤਾ ਕੋਆਪਰੇਟਿਵ ਸੁਸਾਇਟੀਆਂ ਨੂੰ ਪੰਚਾਇਤੀ ਰਾਜ ਦੇ ਸਾਡੇ ਵੀਡੀਓ ਬਲਾਗ ਜਿਹੜੇ ਆ ਖੇਤੀਬਾੜੀ ਦੇ ਜਿਹੜੇ ਬਲਾਗ ਹੈ ਉਹਨਾਂ ਦੇ ਅਧਿ ਹੀ ਵੀ ਅਸੀਂ ਕਰਦੇ ਆ ਕਿ ਕੋਈ ਪਿੰਡਾਂ ਦੇ ਜਿਹੜਾ ਸੰਦ ਦਿੰਦੇ ਆ ਉਹ ਇਦਾਂ ਧੜੇਬੰਦੀ ਕਰਕੇ ਕਿ ਉਹ ਨਾਮ ਮਿਲਿਆ ਤਾਂ ਉੱਥੋਂ ਲੈ ਸਕਦਾ ਸਰਕਾਰ ਹੱਦ ਤੱਕ ਮਤਲਬ ਸਹਿਯੋਗ ਕਰਦੀ ਸਰ ਇੱਕ ਛੋਟਾ ਜਿਹਾ ਸਵਾਲ ਹੋ ਰਿਹਾ ਕਿ ਦਿੱਲੀ ਵਾਲ ਸਾਹਿਬ ਜੋ ਲਗਾਤਾਰ ਜਿਹੜੇ ਉੱਥੇ ਭੁਖੜਤਾਲ ਤੇ ਬੈਠੇ ਹੋਏ ਆ ਪਰ ਸੈਂਟਰ ਸਰਕਾਰ ਜਿਹੜੀ ਆ ਕੋਈ ਅਸਰ ਨਹੀਂ ਹੋਵੇ ਤੋ ਉਹ ਨਹੀਂ ਨਹੀਂ ਕੇਂਦਰੀ ਸਰਕਾਰ ਦਾ ਉਹ ਗਲਤ ਹੈ ਅਸੀਂ ਤੇ ਪੰਜਾਬ ਸਰਕਾਰ ਤੇ ਨਾਲ ਆ ਅਸੀਂ ਤੇ ਕਿਸਾਨਾਂ ਦੇ ਨਾਲ ਖੜੇ ਆ ਔਰ ਮੈਂ ਤਾਂ ਕੇਂਦਰ ਸਰਕਾਰ ਨੂੰ ਬੀਜੇਪੀ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਕਹੂੰਗਾ ਕਿ ਉਹ ਕਿਸਾਨਾਂ ਦਾ ਮਸਲਾ ਜਿਹੜਾ ਮਸਲੇ ਜਿਹੜੇ ਹੱਲ ਕਰ ਤੇ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਦਿਨ-ਬ-ਦਿਨ ਖਰਾਬ ਹੋ ਰਹੀ ਹੈ ਉਹਨਾਂ ਦੇ ਜੀਵਨ ਬਧੇ ਉਹਨਾਂ ਦੀ ਜ਼ਿੰਦਗੀ ਨੂੰ ਜਿਹੜਾ ਬਚਾਇਆ ਜਾਵੇ ਅਸੀਂ ਸਾਰੇ ਲੋਕ ਕਿਸਾਨਾਂ ਦੀਆਂ ਮੰਗਾਂ ਦੀ ਜੋਰ ਹਮਾਇਤ ਕਰਦੇ ਆ ਅੱਜ ਸ੍ਰੀ ਇੱਕ ਗਰਲਸ